ਪੰਜਾਬ ਦਾ ਮਹਾਨ ਢਾਡੀ ਗਾਇਕ Eidu Shareef, ਜੋ ਕੱਲ੍ਹ ਤੱਕ ਉਦਾਸ ਤੇ ਆਰਥਿਕ ਮਜਬੂਰੀਆਂ ਕਾਰਨ ਬੇਵਸ ਸੀ, ਹੁਣ ਖੁਸ਼ੀ ਦੀ ਆਸ ਉਸ ਦੇ ਚਿਹਰੇ ਤੋਂ ਝਲਕਣ ਲੱਗੀ ਹੈ। ਸਾਰੰਗੀ ਦੀਆਂ ਤਾਰਾਂ ਮੁੜ ਤੋਂ ਕੱਸਣ ਲੱਗਾ ਹੈ ਤੇ ਕੰਬਦੀ ਆਵਾਜ਼ 'ਚੋਂ ਮੁੜ ਸੁਰ ਬਿਖਰਨ ਲੱਗੇ ਨੇ।
ਉਹ ਵੀ ਮਿਲ ਕੇ ਨਾਲੇ ਹੈਗਾ ਜਾਂਦੀ ਵਾਰ ਦਾ, ਮਿਲਦਾ ਹੀਰ ਸ਼ਿਆਲੇ। ਮੇਲਾ ਹੈਗਾ ਜਾਂਦੀ ਵਾਰ ਦਾ, ਮਿਲਦਾ ਹੀਰ ਸ਼ਿਆਲੇ। ਮੂੰਹ ਵੇਖਣ ਨੂੰ ਤਰਸਾਂਗੇ ਵਿੱਚ ਦੁਨੀਆ ਦੇ ਭਾਲੇ। ਹੈਗਾ ਜਾਂਦੀ ਵਾਰ ਦਾ, ਮਿਲਦਾ ਹੀਰ ਸਿਆਲੇ। ਮੂੰਹ ਵੇਖਣ ਨੂੰ ਤਰਸਾਂਗੇ ਵਿੱਚ ਦੁਨੀਆ ਦੇ ਭਾਲੇ।
ABP Sanjha ਵੱਲੋਂ Eidu Shareef ਦੀ ਮਾੜੀ ਹਾਲਾਤ ਬਾਰੇ ਰਿਪੋਰਟ ਦਿਖਾਏ ਜਾਣ ਬਾਅਦ ਈਦੂ ਚਰਚਾ 'ਚ ਆਇਆ ਤੇ ਉਹਨਾਂ ਦੇ ਘਰ ਕਲਾਕਾਰਾਂ ਦਾ ਤਾਂਤਾ ਲੱਗਣਾ ਸ਼ੁਰੂ ਹੋ ਗਿਆ। ਮੰਗਲਵਾਰ ਨੂੰ ਹਰਭਜਨ ਮਾਨ ਅਤੇ ਰਣਜੀਤ ਬਾਵਾ Eidu Shareef ਨੂੰ ਮਿਲਣ ਪਹੁੰਚੇ।
ਉਸਤਾਦ ਕਿਵੇਂ ਢਿੱਲੇ ਹੋ ਸਕਦੇ ਆ, ਦੁਨੀਆ ਨੂੰ ਖੁਸ਼ੀਆਂ ਦੇਣ ਵਾਲੇ। ਬਾਬਾ ਸਾਹਿਬ ਰਣਜੀਤ ਬਾਵਾ ਜੀ।
ਦੋਹੇ ਕਲਾਕਾਰਾਂ ਨੂੰ ਵੇਖ ਈਦੂ ਭਾਵੁਕ ਵੀ ਹੋਇਆ ਤੇ ਇੱਕ ਉਮੀਦ ਵੀ ਜਾਗੀ। ਫਿਰ ਈਦੂ ਨੇ ਆਪਣੀ ਸਾਰੰਗੀ ਨਾਲ ਸੁਰ ਛੇੜੇ ਤੇ ਘਰ ਅੰਦਰ ਰੌਣਕ ਲੱਗ ਗਈ।
ਵਿੱਚ ਡੋਲੀ ਦੇ ਵੀ ਪਾਲੀ ਪਾਲਿਆ ਬੰਗਾਲੇ। ਸ਼ਰੀਫ ਉਠਾਲੇ।
ਬਾਵਾ ਅਤੇ ਹਰਭਜਨ ਮਾਨ ਨੇ ਆਰਥਿਕ ਸਹਾਇਤਾ ਦਾ ਵਾਅਦਾ ਕੀਤਾ ਤੇ ਈਦੂ ਜਿਹੇ ਮਹਾਨ ਕਲਾਕਾਰ ਦੇ ਹਾਲਾਤ ਨੂੰ ਪੰਜਾਬੀ ਸੱਭਿਆਚਾਰ ਲਈ ਚਿੰਤਾ ਦਾ ਵਿਸ਼ਾ ਦੱਸਿਆ। ਹਰਭਜਨ ਮਾਨ ਸਰਕਾਰਾਂ ਤੋਂ ਵੀ ਨਾਰਾਜ਼ ਨਜ਼ਰ ਆਏ।
ਜੀ ਕਿ ਜਿਹੜੇ ਉਸਤਾਦ ਲੋਕ ਆ, ਉਹਨਾਂ ਦੀ ਕਦਰ, ਉਹਨਾਂ ਦੀ ਇੱਜ਼ਤ, ਉਹਨਾਂ ਦਾ ਸਤਿਕਾਰ, ਉਹਨਾਂ ਨੂੰ ਸਾਂਭਣਾ ਸੰਭਾਲਣਾ, ਇਹ ਸਾਡਾ ਸਭ ਦਾ ਫਰਜ਼ ਬਣਦਾ। ਸਰਕਾਰਾਂ ਤੋਂ ਨਾ ਕਦੇ ਉਮੀਦ ਕੋਈ ਹੈ ਤੇ ਨਾ ਕੋਈ ਸਰਕਾਰਾਂ ਕਦੇ ਕੁਝ ਕਰਦੀਆਂ ਹੁੰਦੀਆਂ। ਸਰਕਾਰਾਂ ਨੂੰ ਸਿਰਫ ਵੋਟਾਂ ਨਜ਼ਰ ਆਉਂਦੀਆਂ ਤੇ ਪੰਜਾਬੀ ਦੁਨੀਆ ਭਰ ਦੇ ਪਿਆਰੇ ਜਿੱਥੇ ਬੈਠੇ ਹੈਗੇ, ਉਹ Eidu Shareef ਹੋਰਾਂ ਨੂੰ, ਸਾਡੇ ਇਹਨਾਂ ਕਲਾਕਾਰਾਂ ਨੂੰ ਜਿਨ੍ਹਾਂ ਨੇ ਪੰਜਾਬ ਦੀ ਲੋਕ ਮੌਸੀਕੀ ਨੂੰ ਸਾਂਭ ਕੇ ਰੱਖਿਆ, ਉਹਨਾਂ ਦੇ ਦਿਲਾਂ ਦੀ ਉਹ ਧੜਕਣ ਆ। ਤੇ ਮੇਰਾ ਖਿਆਲ ਆ ਕਿ ਇਹਨਾਂ ਨੂੰ ਕਿਸੇ ਸਰਕਾਰੀ ਦਰਬਾਰੇ ਹੱਥ ਅੱਡਣ ਦੀ ਲੋੜ ਹੀ ਨਹੀਂ ਆ। ਤੁਹਾਡੀ ਇਹ ਖਬਰ ਤੋਂ ਬਾਅਦ ਪੰਜਾਬੀਆਂ ਨੇ ਦੁਨੀਆ ਭਰ ਦੇ ਵਿੱਚ ਇਹਨਾਂ ਦੀ ਇੰਨੀ ਮਦਦ ਕਰਨੀ ਹੈਗੀ। ਔਰ ਸਭ ਤੋਂ ਉਸ ਤੋਂ ਵੀ ਅਹਿਮ ਆ ਜਿਹੜੀ ਅਰਦਾਸ ਦੁਆ ਕਰਨੀ। ਤੇ ਮੈਂ ਸਮਝਦਾ ਜਿਉਂ-ਜਿਉਂ ਪੰਜਾਬੀਆਂ ਨੂੰ ਪਤਾ ਲੱਗ ਰਿਹਾ ਕਿ ਇਹਨਾਂ ਦੀ ਸਿਹਤ ਠੀਕ ਨਹੀਂ ਸੀ, ਅਧਰੰਗ ਦਾ ਪਤਾ ਲੱਗਿਆ, ਤੇ ਮੇਰਾ ਖਿਆਲ ਅੱਜ ਦੁਨੀਆ ਭਰ ਦੇ ਪੰਜਾਬੀ ਜਿਹੜੇ ਇਹਨਾਂ ਲਈ ਅਰਦਾਸ ਦੁਆ ਕਰ ਰਹੇ ਹੈਗੇ।
ਅਸੀਂ ਤਾਂ ਬਹੁਤ ਛੋਟੇ ਹਾਂ, ਬਾਪੂ ਜੀ ਨੂੰ ਬਹੁਤ ਸੁਣਿਆ। ਔਰ ਮੈਂ ਕੱਲ ਤੁਹਾਡੀ ਖਬਰ ਪੜ੍ਹੀ ਸੀ ABP ਦੀ, ਜਦੋਂ ਮੈਂ ਏਅਰਪੋਰਟ ਤੋਂ ਆਉਂਦਾ ਸੀਗਾ, ਤਾਂ ਮੈਨੂੰ ਦਿਲੋਂ ਜਦੋਂ ਪਤਾ ਲੱਗਿਆ ਤੇ ਮੇਰੇ ਦਿਲ ਨੂੰ ਹੋਇਆ ਕਿ ਨਹੀਂ ਯਾਰ, ਅਸੀਂ ਇਹ ਸਾਡੇ ਬਜ਼ੁਰਗ ਆ, ਜੇ ਅਸੀਂ ਇਹਨਾਂ ਨੂੰ ਨਾ ਸਾਂਭਿਆ, ਕਿਉਂਕਿ ਜੋ ਇਹਨਾਂ ਨੇ ਗਾਇਆ ਉਹ ਰਹਿੰਦੀ ਦੁਨੀਆ ਤੱਕ ਰਹਿਣਾ। ਉਹ ਵਾਰਾਂ, ਉਹ ਛੰਦ ਗਾਇਕੀ ਅੱਜ ਕੱਲ੍ਹ ਹੈ ਨਹੀਂ। ਤੁਸੀਂ ਲੱਭਿਆ ਵੀ ਲੱਭੋਗੇ ਤੇ ਤੁਹਾਨੂੰ ਲੱਭਣਾ ਨਹੀਂ। ਜੇ ਇਹ ਦੋ ਚਾਰ ਹੀਰੇ ਸਾਥੋਂ ਨਾ ਸਾਂਭੇ ਗਏ ਤਾਂ ਮੈਨੂੰ ਲੱਗਦਾ ਕਿ ਫਿਰ ਜਿਹੜਾ ਟੱਪ ਟਪਈਆ ਚੱਲੀ ਜਾਂਦਾ ਉਹ ਤਾਂ ਚੱਲੀ ਜਾਣਾ। ਸੋ ਇਹ ਬਾਪੂ ਜੀ ਮੇਰੇ ਵੱਲੋਂ ਜੀ ਇਹ ਥੋੜ੍ਹਾ ਜਿਹਾ 25,000 ਰੁਪਈਆ ਤੁਹਾਡੇ ਇਲਾਜ ਲਈ, ਹੋਰ ਵੀ ਆਪਾਂ ਕਰਾਂਗੇ। ਸੋ ਇਹ ਆ ਕਿ ਤੁਸੀਂ ਆਪਣਾ ਇਲਾਜ ਸ਼ੁਰੂ ਕਰੋ। ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਸਾਰੇ ਪੰਜਾਬੀ ਜਿੱਥੇ ਜਿੱਥੇ ਵੀ ਰਹਿੰਦੇ ਆ, ਤੁਹਾਨੂੰ ਬੇਨਤੀ ਹੈ ਕਿ ਬਾਪੂ ਜੀ Eidu Shareef ਸਾਹਿਬ ਹੁਣਾਂ ਦੀ ਸਿਹਤ ਲਈ ਅਸੀਂ ਸਾਰੇ, ਬਾਈ ਜੀ ਹੁਣੀ ਅੱਗੇ ਆਏ ਆ, ਗਿੱਲ ਹਰਦੀਪ ਬਾਈ ਜੀ ਹੁਣੀ ਅੱਗੇ ਆਏ ਆ, ਸਾਰੇ ਅੱਗੇ ਆਉਣਗੇ। ਤੁਸੀਂ ਵੀ ਜਿੰਨਾ ਚਿਰ ਕੋ ਸਰਦਾ ਕੋਈ ਨਹੀਂ, ਜਿੰਨੇ ਜੋਗੇ ਤੁਸੀਂ ਹੈਗੇ ਹੋ ਜ਼ਰੂਰ ਹੈਲਪ ਕਰਿਓ।
ਹਰਭਜਨ ਮਾਨ ਅਤੇ ਰਣਜੀਤ ਬਾਵਾ ਗਏ ਤਾਂ ਗਾਇਕ ਤੇ ਆਪ ਨੇਤਾ ਜੱਸੀ ਜਸਰਾਜ ਈਦੂ ਦੇ ਘਰ ਪਹੁੰਚੇ।
ਹਲੇ ਪਰਸੋਂ ABP news ਗਿਆ ਸੀਗਾ, ਕੱਲ ਅਸੀਂ ਆਏ ਆ ਇਹਨਾਂ ਕੋਲ। ਅੱਜ ਫਰਕ ਹੈ ਸਿਹਤ 'ਚ?
ਹਾਂ, ਨਹੀਂ, ਹੁਣ ਤਾਂ ਰੌਣਕ ਆ ਗਈ ਜੀ।
ਹੈ ਫਰਕ ਹੈਗਾ?
ਹਾਂ ਹਾਂ।
ਬਿਲਕੁਲ। ਸੋ ਇਹ ਕਿੱਥੋਂ ਫਰਕ ਆਉਂਦਾ? ਇਹ ਫਰਕ ਆਉਂਦਾ ਬਾਈ ਜੀ ਹੌਸਲੇ ਦਾ, ਪੈਸੇ ਨਾਲ ਨਹੀਂ।
ਜੱਸੀ ਇਸ ਤੋਂ ਪਹਿਲਾਂ ਸੋਮਵਾਰ ਨੂੰ ਵੀ ਈਦੂ ਦੇ ਘਰ ਆਏ ਅਤੇ ਕਾਫੀ ਸਮਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ ਸੀ। ਜਸਰਾਜ ਨੇ ਭਰੋਸਾ ਦਿਵਾਇਆ ਕਿ ਦੇਸ਼ਾਂ ਵਿਦੇਸ਼ਾਂ 'ਚੋਂ ਜਿੰਨੀ ਹੋ ਸਕੇ ਆਰਥਿਕ ਮਦਦ ਉਹ ਈਦੂ ਲਈ ਲਿਆਉਣਗੇ।
ਚਾਹੇ ਕੋਈ ਸਾਡੀ ਸਰਕਾਰ ਹੈ, ਤੁਹਾਡਾ ਵੀ ਫਰਜ਼ ਬਣਦਾ ਕਿ ਜਿਹੜੇ ਫੋਕ ਆਰਟਿਸਟ ਹੈ ਉਹਨਾਂ ਨੂੰ ਜਿਹੜੀ ਜਨਤਾ ਆ ਉਹ ਅਗਰ ਵਿਆਹਾਂ ਦੇ ਪ੍ਰੋਗਰਾਮਾਂ ਤੇ ਜ਼ਿਆਦਾ ਨਹੀਂ ਬੁਲਾਊਗੀ, ਕਿਉਂਕਿ ਉਹਨਾਂ ਨੂੰ ਅੱਜ ਦਾ ਮਾਡਰਨ ਸੰਗੀਤ ਡੁਕਸ਼ਿੰਗ ਡੁਕਸ਼ਿੰਗ ਚਾਹੀਦਾ। ਪਰ ਸਰਕਾਰ ਦਾ ਫਰਜ਼ ਬਣਦਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਨਹੀਂ ਅਸੀਂ ਪੰਜਾਬ ਦੀ ਸਰਕਾਰ ਹਾਂ, ਤਾਂ ਕੋਈ ਵੀ ਸਰਕਾਰ ਹੋਵੇ, ਕਿਸੇ ਵੀ ਪਾਰਟੀ ਦੀ ਹੋਵੇ, ਪਹਿਲਾ ਫਰਜ਼ ਇਹ ਹੈ ਕਿ ਜਿਹੜੇ ਸੱਭਿਆਚਾਰਕ ਗਾਉਣ ਵਾਲੇ ਨੇ ਉਹਨਾਂ ਨੂੰ ਜਿਹੜਾ ਕੋਈ ਟੌਪ ਤੇ ਉਸ ਟਾਈਮ ਹਿੱਟ ਚੱਲਦਾ ਗਾਣਾ, ਘੱਟੋ ਘੱਟ ਉਹਦੀ ਅੱਧੀ ਕੀਮਤ ਜ਼ਰੂਰ ਮਿਲਣੀ ਚਾਹੀਦੀ ਹੈ। ਉਹਦੇ ਪ੍ਰੋਗਰਾਮ ਵੱਧ ਤੋਂ ਵੱਧ ਜਿਹੜੇ ਸੱਭਿਆਚਾਰਕ ਸੱਥਾਂ ਨੇ, ਕਾਲਜ ਪ੍ਰੋਗਰਾਮ ਹੈ ਜਾਂ ਕੋਈ ਯੂਨੀਵਰਸਿਟੀਆਂ ਦੇ ਪ੍ਰੋਗਰਾਮ ਹੈ, ਉਹਦੇ ਵਿੱਚ ਹਰ ਜਗ੍ਹਾ ਮੈਂਡੇਟਰੀ ਕਰ ਦਿਓ ਕਿ 10% ਤੁਸੀਂ ਫੋਕ ਆਰਟਿਸਟ ਬੁਲਾਉਣੇ ਹੀ ਬੁਲਾਉਣੇ ਆ। ਕੈਨੇਡਾ, ਅਮਰੀਕਾ ਤੇ ਚਾਹੇ UK ਆ, ਚਾਹੇ ਤੁਸੀਂ ਜਰਮਨ, ਯੂਰਪ 'ਚ ਬੈਠੇ ਹੋ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ 'ਚ, ਚਾਹੇ ਦੁਬਈ 'ਚ ਹੈ, ਬਾਈ ਜੀ ਜਿੱਥੇ ਇੰਨੇ ਲੋਕਾਂ ਦੇ ਪ੍ਰੋਗਰਾਮ ਕਰਾਉਂਦੇ ਹੋ, ਦਸਵੰਧ ਕੱਢ ਕੇ ਇਸ ਪਰਿਵਾਰ ਦੇ ਇਹਨਾਂ ਜਵਾਕਾਂ ਦੇ ਜਿਹੜੇ ਮੇਰੇ ਭਰਾ ਨੇ ਨਾਲ ਸੁੱਖੀ ਖਾਨ ਤੇ ਵਿੱਕੀ ਖਾਨ, ਇਹਨਾਂ ਦੇ ਪ੍ਰੋਗਰਾਮ ਈਦੂ ਜੀ ਦੇ ਨਾਲ ਕਰਵਾਓ, ਤਾਂ ਕਿ ਇਹਨਾਂ ਨੂੰ ਆਪਾਂ ਕੱਲ੍ਹ ਨੂੰ ਐ ਨਾ ਕਰੀਏ ਵੀ ਯਾਰ ਤਰਸ ਖਾ ਕੇ, ਕਿਉਂਕਿ ਆਰਟਿਸਟ ਕਦੀ ਤਰਸਦਾ ਨਹੀਂ, ਉਹ ਤੁਹਾਡੀ ਦਾਤ ਦਾ ਭੁੱਖਾ ਹੁੰਦਾ। ਤੇ ਉਮੀਦ ਕਰਦਾ ਕਿ ਵੱਧ ਤੋਂ ਵੱਧ ਤਾਦਾਦ ਤੁਸੀਂ ਪ੍ਰੋਗਰਾਮ ਕਰਵਾ ਕੇ ਇਹਨਾਂ ਨੂੰ ਦੁਬਾਰਾ ਫੇਰ ਪੈਰਾਂ ਤੇ ਕਰ ਦੋਗੇ ਤੇ ਜਿਹੜੀ ਇਹ ਰੀਤ ਚੱਲੀ ਆਉਂਦੀ ਹੈ ਸਾਡੇ ਵਿਰਸੇ ਦੀ, ਇਹਨੂੰ ਤੁਸੀਂ ਬਚਾਏ ਰੱਖਣ ਲਈ ਸਾਰੇ ਪੰਜਾਬੀ ਵਚਨਬੱਧ ਰਹੋਗੇ। ਔਰ ਮੈਂ ਧੰਨਵਾਦ ਕਰਦਾ ABP news ਦਾ। ਤੇ ਈਦੂ ਜੀ, ਕੋਈ ਸੁਣਾ ਦਿਓ ਫਿਰ ਰੰਗ ਹੁਣ।
ਹਲੋ ਜੀ।
ਆਓ ਵੀ ਵਿੱਕੀ ਜੀ।
ਉਹ ਹੀਰ ਵਿਆਹ ਦੀ ਖਬਰਾਂ ਹੋਈਆਂ ਤਖਤ ਹਜ਼ਾਰੇ
ਹੋਈਆਂ ਤਖਤ ਹਜ਼ਾਰੇ ਨੂੰ
ਵਿੱਕੇ ਸੁਣਿਓ ਰਾਜੇ ਦੀ ਬਾਬੋ ਨੇ ਪਾ।
ਦੀ ਬਾਬੋ ਨੇ ਪਾਈ,
ਉਹ ਪਹਿਲਾਂ ਨਾਲ ਸਲਾਮਾ ਸੌ
ਸਲਾਮਾ ਸੌ ਸੌ ਲਿਖਦੀ ਹੈ,
ਮਰ ਕੇ ਬੋਲੀ ਦੀ ਉਹ
ਉਹ ਸੀਨੇ ਲਟਕਾਈ,
ਤੇ ਬਾਰਾ ਬਰੀ ਕੋਲ ਚਾਰ ਨਾਮ
ਚਾਰ ਨਾਮ ਮੁੜ ਆਵੇ,
ਅਰਕੇ ਹੁਣ ਤਾਂ ਉਮਰ ਦਿਲ ਕਿਹੜੀ ਨਾਈ।
ਕਿਹੜੀ ਗੱਲ ਨੂੰ ਮਿਲਾਈ।
ਮੰਗਲਵਾਰ ਨੂੰ ਜਗਰਾਉਂ ਦੀ ਇੱਕ ਸਮਾਜ ਸੇਵੀ ਸੰਸਥਾ ਵੀ ਈਦੂ ਦੀ ਮਦਦ ਲਈ ਪਹੁੰਚੀ।
ਆ ਲਓ ਜੀ, ਇਹ 30,000 ਰੁਪਈਆ ਵਾ। ਇਹਨਾਂ ਨੇ, ਉਹਨਾਂ ਨੇ ਭਲਵਾਨਾਂ ਨੇ ਭੇਜਿਆ ਸਾਰਿਆਂ ਨੇ, ਟਰੱਸਟ ਦੇ ਮੁੰਡਿਆਂ ਨੇ, ਜਿੰਨੇ NRI ਬਾਹਰ ਬੈਠੇ ਆ।
ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਨੇ ਵੀ ਵਾਅਦਾ ਕੀਤਾ ਹੈ ਕਿ ਈਦੂ ਦਾ ਇਲਾਜ ਕਰਵਾਉਣ ਲਈ ਸਰਕਾਰ ਤੇ ਦਬਾਅ ਪਾਉਣਗੇ।
ਬਹੁਤ ਦੁੱਖ ਦੀ ਗੱਲ ਹੈ ਕਿ ਸਰਕਾਰਾਂ ਕੋਲੇ ਕੋਈ ਪਾਲਿਸੀ ਹੈ ਨਹੀਂ ਕਿ ਸਾਡੇ ਜਿਹੜੇ ਸੀਨੀਅਰ ਕਲਾਕਾਰ ਨੇ, ਸਾਡੇ ਜਿਹੜੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਕਲਚਰ ਨੂੰ ਪ੍ਰਮੋਟ ਕਰਨ ਲਈ, ਪੰਜਾਬੀ ਮਾਂ ਬੋਲੀ ਦਾ ਨਾਮ ਉੱਚਾ ਕਰਨ ਲਈ ਲਾਤੀ, ਉਹਨਾਂ ਲਈ ਕੋਈ ਪਾਲਿਸੀ ਹੈ ਨਹੀਂ, ਕੋਈ ਪੈਨਸ਼ਨ ਦੀ ਪਾਲਿਸੀ ਜਾਂ ਕੋਈ ਇਲਾਜ ਫ੍ਰੀ ਦੀ ਪਾਲਿਸੀ। ਮੈਨੂੰ ਹੁਣ ਤੁਹਾਡੇ ABP ਰਾਹੀਂ ਪਤਾ ਲੱਗਿਆ ਕਿ Eidu Shareef ਜੀ ਦੀ ਜਿਹੜੀ ਕੰਡੀਸ਼ਨ ਹੈ ਕੋਈ ਬਹੁਤੀ ਵਧੀਆ ਨਹੀਂ, ਤਾਂ ਮੈਂ ਚਾਹੂੰਗਾ ਕਿ ਮੈਂ ਉਹਨਾਂ ਨਾਲ ਕੰਟੈਕਟ ਕਰਾਂ ਅਤੇ ਮੈਂ ਉਹਨਾਂ ਨੂੰ ਕੰਟੈਕਟ ਕਰਕੇ ਮੈਂ ਉਹਨਾਂ ਨੂੰ ਜਿਹੜਾ ਚਾਹੇ ਉਹ ਦਿੱਲੀ ਤੋਂ ਕਰਾਈਏ, ਚਾਹੇ ਚੰਡੀਗੜ੍ਹ ਤੋਂ ਕਰਾਈਏ, ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ ਜੀ।
ਇਹਨਾਂ ਕਲਾਕਾਰਾਂ ਵਿੱਚੋਂ ਸਭ ਤੋਂ ਪਹਿਲਾਂ ਪੰਜਾਬੀ ਗਾਇਕ ਗਿੱਲ ਹਰਦੀਪ ਨੇ ਫੇਸਬੁੱਕ ਜ਼ਰੀਏ ਈਦੂ ਦੇ ਹਾਲਾਤਾਂ ਤੇ ਚਿੰਤਾ ਜਤਾਉਂਦਿਆਂ ਮਦਦ ਦਾ ਹੱਥ ਅੱਗੇ ਵਧਾਇਆ ਸੀ। ਦਰਅਸਲ ABP Sanjha ਨੇ ਐਤਵਾਰ ਨੂੰ ਗੁਰਬਤ ਦੀ ਜ਼ਿੰਦਗੀ ਜਿਉਂ ਰਹੇ ਇਸ ਮਹਾਨ ਗਾਇਕ ਦੀ ਰਿਪੋਰਟ ਦਿਖਾਈ ਸੀ, ਜਿਸ ਤੋਂ ਬਾਅਦ ਈਦੂ ਚਰਚਾ 'ਚ ਆਇਆ। Eidu Shareef ਨੂੰ ਪਿਛਲੇ 5 ਸਾਲ ਤੋਂ ਅਧਰੰਗ ਦੀ ਬਿਮਾਰੀ ਹੈ, ਪਰ ਪੈਸੇ ਨਾ ਹੋਣ ਕਾਰਨ ਉਹ ਇਲਾਜ ਤੋਂ ਅਸਮਰੱਥ ਹੈ। ਅਜੋਕੀ ਗਾਇਕੀ ਦੇ ਦੌਰ 'ਚ ਸੱਭਿਆਚਾਰ ਸਾਂਭਣ ਵਾਲੀ ਗਾਇਕੀ ਨੂੰ ਲੋਕਾਂ ਦਾ ਨਾ ਸੁਣਨਾ ਇਸ ਪਰਿਵਾਰ ਨੂੰ ਆਰਥਿਕ ਮੰਦੀ ਵੱਲ ਧਕੇਲਦਾ ਰਿਹਾ।
ਪਰ ਹੁਣ ਪਰਿਵਾਰ ਨੂੰ ਇੱਕ ਆਸ ਬੱਝੀ ਹੈ, ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ।
ਘੱਟੋ ਘੱਟ 50-60 ਫੋਨ ਆ ਗਏ ਹੋਣੇ ਜੀ ਕੱਲ੍ਹ ਤੋਂ ਲੈ ਕੇ, ਮਤਲਬ ਰਾਤ ਦਿਨ ਤੋਂ ਲੈ ਕੇ ਘੱਟ ਤੋਂ ਘੱਟ 50-60 ਫੋਨ ਆ ਲਏ ਹੋਣੇ ਇਕੱਲੇ ਮੇਰੇ ਕੋਲੇ ਆ ਲਏ ਹੋਣੇ।
ਤੇ ਲੋਕਾਂ ਨੇ ਮਦਦ ਵੀ ਕੀਤੀ?
ਹਾਂ, ਮਦਦ ਕਰਨਗੇ ਉਹ, ਉਹਨਾਂ ਨੇ ਕਿਹਾ ਹੈ ਵੀ ਅਸੀਂ ਤੁਹਾਡੀ ਮਦਦ ਜ਼ਰੂਰ ਕਰਾਂਗੇ ਜਿੰਨੀ ਕੁ ਵੀ ਸਾਡੇ ਤੋਂ ਹੋਈ।
ਤੇ ਹੁਣ ਇਲਾਜ ਦੀ ਤਾਂ ਚਿੰਤਾ ਖਤਮ ਹੋ ਗਈ, ਤੇ ਹੁਣ ਕੰਮਕਾਜ ਵੀ ਅੱਗੇ ਸ਼ੁਰੂ ਕਰ ਰਹੇ ਹੋ?
ਇਲਾਜ ਦੀ ਚਿੰਤਾ ਖਤਮ। ਹਾਂਜੀ, ਕੰਮਕਾਰ ਜ਼ਰੂਰ ਸ਼ੁਰੂ ਕਰਾਂਗੇ।
ਹਾਂ।
ਠੀਕ ਹੈ, ਅਸੀਂ ਢੱਡ ਸਰੰਗੀ ਮੇਰਾ ਛੋਟਾ ਵੀਰ ਵੀ ਵਜਾ ਲੈਂਦਾ ਤਾਂ ਮੈਂ ਵੀ ਵਜਾ ਲੈਂਦਾ ਥੋੜ੍ਹੀ ਜਿਹੀ, ਅਤੇ ਇਸ ਨੂੰ ਫਿਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰਾਂਗੇ ਵਧੀਆ ਤਰੀਕੇ ਨਾਲ।
ਈਦੂ ਜਿਹੇ ਕਿੰਨੇ ਅਸਲੀ ਕਲਾਕਾਰ ਅਣਗੌਲੇਪਨ ਤੇ ਬੇਰੁਖੀ ਦਾ ਸ਼ਿਕਾਰ ਹੋ ਰਹੇ ਨੇ। ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਵਿਰਸੇ ਨੂੰ ਸਾਂਭਣ ਵਾਲਿਆਂ ਨੂੰ ਸਾਂਭੀਏ। ਇਲਾਜ ਲਈ ਸਿਰਫ ਆਰਥਿਕ ਮਦਦ ਕਰਕੇ ਹੀ ਨਹੀਂ, ਬਲਕਿ ਇਹਨਾਂ ਦੀ ਗਾਇਕੀ ਨੂੰ ਬਣਦਾ ਮਾਣ ਦੇ ਕੇ, ਤਾਂ ਜੋ ਅੱਜ ਦੀ ਸ਼ੋਰ ਸ਼ਰਾਬੇ ਦੀ ਗਾਇਕੀ 'ਚ ਇਹ ਹੇਕਾਂ, ਇਹ ਸੁਰ ਆਬਾਦ ਰਹਿਣ।
ਓ ਹੀਰ ਵਿਆਹ ਦੀ ਖਬਰਾਂ ਹੋਈਆਂ
ਹੋਈਆਂ ਤਖਤ ਹਜ਼ਾਰੇ ਨੂੰ
ਵਿੱਕੇ ਦੁਨੀਓ ਰਾਜੇ
ਦੀ ਬਾਬੋ ਨੇ ਪਾਈ,
ਉਹ ਪਹਿਲਾ ਨਾਲ
ਸਲਾਮਾ ਸੌ ਸੌ ਲਿਖਦੀ ਹੈ,
ਮਰ ਕੇ ਬੋਲੀ ਦੀ ਉਹ
ਉਹ ਸੀਨੇ ਲੜਕਾਈ,
ਤਾਰਾ ਨਹੀਂ ਖੋਲੇ
ਚਾਰ ਨਾਮ ਮੁੜ ਆਵੇ,
ਕੇ ਹੁਣ ਤਾਂ ਉਮਰ
ਕਿਹੜੀ ਗੱਲ ਨੂੰ ਮਿਲਾਈ।
ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਸੰਗੀਤ ਸੀਗਾ ਇੱਕ ਹਫ਼ਤਾ ਪਹਿਲਾਂ ਇਸ ਘਰ 'ਚ ਨਹੀਂ ਸੀ, ਪਰ ਹੁਣ ਕਿਉਂਕਿ ਸੰਗੀਤ ਇਹਨਾਂ ਦੇ ਬਲੱਡ 'ਚ ਹੈ, ਪਰ ਮਜਬੂਰੀਆਂ ਔਰ ਜੋ ਗਰੀਬੀ ਕਰਕੇ ਇਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਜੋ ਹੈ ਉਦਾਸ ਸੀਗੇ। ਪਰ ਹੁਣ ਜੋ ਦੁਨੀਆ ਭਰ ਦੇ ਲੋਕਾਂ ਨੇ ਇਹਨਾਂ ਦੀ ਮਦਦ ਕੀਤੀ ਹੈ, ਉਸ ਤੋਂ ਬਾਅਦ ਈਦੂ ਨੂੰ ਵੀ ਉਮੀਦ ਹੈ ਕਿ ਉਹ ਮੁੜ ਤੋਂ ਸਟੇਜ ਤੇ ਜਾਏਗਾ। ਔਰ ਹੁਣ ਇਹੀ ਆ ਕਿ ਜੋ ਵੀ ਪੰਜਾਬੀਆਂ ਨੇ ਦੀ ਮਦਦ ਕੀਤੀ ਆ, ਔਰ ਦੂਜੀ ਗੱਲ ਜੋ ਵਿੱਕੀ ਖਾਨ ਤੇ ਸੁੱਖੀ ਖਾਨ ਨੇ, ਉਹ ਮੁੜ ਕੇ ਫੇਰ ਤੋਂ ਸਟੇਜ ਤੇ ਆਉਣਾ ਚਾਹੁੰਦੇ ਨੇ। ਕੈਰਨ ਮਿਹਰਬਾਨ ਦੇ ਨਾਲ ਸਰਬਜੀਤ ਸਿੰਘ, ABP Sanjha, Chandigarh.